ਹਲਕਾ ਵਿਧਾਇਕ ਗੈਰੀ ਵੜਿੰਗ ਨੇ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਵਿਖੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਇਸ ਦੌਰਾਨ ਉਹਨਾਂ ਕਿਹਾ ਕਿ ਸ਼ਹਿਰ ਵਾਸੀਆਂ ਨੂੰ ਵਧਾਈ ਦਿੱਤੀ ਹੈ ਤੇ ਦੱਸਿਆ ਹੈ ਕਿ ਮੰਡੀ ਗੋਬਿੰਦਗੜ੍ਹ ਨਗਰ ਕੌਂਸਲ ਦੀ ਅਰਬਾਂ ਰੁਪਏ ਦੀ ਜ਼ਮੀਨ ਨੂੰ ਨਾਜਾਇਜ਼ ਕਬਜ਼ਿਆਂ ਤੋਂ ਮੁਕਤ ਕਰਵਾ ਕੇ ਸ਼ਹਿਰ ਵਾਸੀਆਂ ਦੀ ਸਹੂਲਤ ਦੇ ਲਈ ਇਮਾਰਤ ਬਣਾਈ ਜਾਵੇਗੀ। ਉੱਥੇ ਵਿਧਾਇਕ ਨੇ ਦੱਸਿਆ ਕਿ ਲੰਬੇ ਸਮੇਂ ਤੋਂ 54 ਵਿੱਘੇ ਜ਼ਮੀਨ 11 ਵਿਅਕਤੀਆਂ ਦੇ ਕਬਜ਼ੇ ਦੇ ਵਿੱਚ ਸੀ ਤੇ ਲੰਬੀ ਲੜਾਈ ਤੋਂ ਬਾਅਦ ਇਹ 54 ਵਿੱਘੇ ਜ਼ਮੀਨ ਛਡਾਉਣ ਦੇ ਹੁਕਮ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਏਡੀਜੀ ਵੱਲੋਂ ਜਾਰੀ ਕਰ ਦਿੱਤੇ ਨੇ। ਤਾਂ ਵਿਧਾਇਕ ਨੇ ਕਿਹਾ ਕਿ ਉਹਨਾਂ ਨੇ ਵਿਧਾਨ ਸਭਾ ਵਿੱਚ ਜ਼ਿਲ੍ਹਿਆਂ ਵਿੱਚ ਪੀਪੀ ਐਕਟ ਦੀ ਪਾਵਰ ਏਡੀਸੀ ਨੂੰ ਦੇਣ ਦਾ ਮੁੱਦਾ ਉਠਾਇਆ ਸੀ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਏਡੀਸੀ ਨੂੰ ਪੀਪੀ ਐਕਟ ਦੀ ਪਾਵਰਾਂ ਮਿਲੀਆਂ ਤੇ ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਏਡੀਸੀਪੀ ਈਸ਼ਾ ਸਿੰਗਲ ਨੇ ਪੀਪੀ ਐਕਟ ਤਹਿਤ ਨਗਰ ਕੌਂਸਲ ਦੇ ਹੱਕ ਦੇ ਵਿੱਚ ਫੈਸਲਾ ਦੇ ਦਿੱਤਾ ਹੈ।
ਅੱਜ ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਨਿਵਾਸੀਆਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ। ਜੀਟੀ ਰੋਡ ਦੇ ਉੱਤੇ ਲਗਭਗ 54 ਵਿੱਘੇ ਲੈਂਡ ਜਿਹਦੀ ਮਾਲਕੀਅਤ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਦੀ ਹੈ, ਉਹ 'ਤੇ ਕਾਫੀ ਲੰਬੇ ਸਮੇਂ ਤੋਂ ਨਜਾਇਜ਼ ਕਬਜ਼ਾ ਚੱਲ ਰਿਹਾ ਸੀ। 1971 ਦੇ ਵਿੱਚ ਇਹ ਜਗ੍ਹਾ ਜਦੋਂ ਨਸਰਾਲੀ ਪਿੰਡ ਸ਼ਹਿਰ ਦੀ ਹਦੂਦ ਦੇ ਵਿੱਚ ਨਹੀਂ ਹੁੰਦਾ ਸੀ, ਉਦੋਂ ਨਸਰਾਲੀ ਦੀ ਪੰਚਾਇਤ ਨੇ 11 ਇੰਡਸਟਰੀਲਿਸਟਾਂ ਨੂੰ ਇਹ ਲੀਜ਼ 'ਤੇ ਦਿੱਤੀ ਸੀ ਅਤੇ ਲਗਭਗ 96 ਦੇ ਵਿੱਚ ਇਹ ਲੀਜ਼ ਹੈ ਜਿਹੜੀ ਉਹ ਪੂਰੀ ਹੋ ਚੁੱਕੀ ਸੀ। 96 ਤੋਂ ਲੈ ਕੇ ਹੁਣ ਤੱਕ ਜਿਹੜੇ ਇਹ 11 ਇੰਡਸਟਰੀਲਿਸਟ ਨੇ ਲਗਭਗ 54 ਵਿੱਘੇ ਜ਼ਮੀਨ 'ਤੇ, ਜਿਹੜੀ ਨਗਰ ਪਾਲਿਕਾ ਦੀ ਜ਼ਮੀਨ ਹੈ, 54 ਵਿੱਘੇ ਲਗਭਗ 11 ਕਿੱਲੇ ਬਣ ਜਾਂਦੇ ਨੇ, ਇਸ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ਦਾਰ ਸੀ। ਕਾਫੀ ਲੰਬੇ ਸਮੇਂ ਤੋਂ ਇਹ ਜ਼ਮੀਨ ਖਾਲੀ ਕਰਨ ਦੀ ਜਿਹੜੀ ਕੋਸ਼ਿਸ਼ਾਂ ਨੇ ਉਹ ਨਗਰ ਕੌਂਸਲ ਦੀ ਟੀਮ ਵੱਲੋਂ, ਸਾਡੇ ਵਕੀਲਾਂ ਵੱਲੋਂ, ਸਾਡੇ ਕੌਂਸਲਰਾਂ ਵੱਲੋਂ ਕੀਤੀ ਜਾ ਰਹੀ ਸੀ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਏਡੀਸੀ ਜੀ ਈਸ਼ਾ ਸਿੰਗਲ ਜੀ ਵੱਲੋਂ ਆਰਡਰ ਹੋਇਆ ਕਿ ਜਿਹੜੀ ਇਹ ਜ਼ਮੀਨ ਹੈ ਇਹਦੀ ਮਾਲਕੀਅਤ ਹੈ ਜਿਹੜੀ ਉਹਨਾਂ ਨੇ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਦੇ ਹੱਕ 'ਚ ਕੀਤੀ ਹੈ ਅਤੇ ਇਹਨੂੰ ਖਾਲੀ ਕਰਨ ਦੇ ਜਿਹੜੇ ਆਦੇਸ਼ ਨੇ ਉਹਨਾਂ ਵੱਲੋਂ ਜਾਰੀ ਹੋਏ ਨੇ। ਇਹਦੇ ਨਾਲ ਨਾਲ ਇਹ ਪਿਛਲੇ ਲਗਭਗ 28-29 ਸਾਲਾਂ ਤੋਂ ਜਿਹੜਾ ਇਹ ਨਜਾਇਜ਼ ਕਬਜ਼ਦਾਰਾਂ ਨੇ ਇਹਦੇ ਉੱਤੇ ਰਹਿ ਕੇ ਕਿਰਾਇਆ ਨਹੀਂ ਭਰਿਆ, ਉਹ ਕਿਰਾਇਆ ਵੀ ਨਾਲ ਭਰਨ ਦੇ ਜਿਹੜੇ ਆਰਡਰ ਨੇ ਉਹ ਜਾਰੀ ਹੋਏ ਨੇ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਿਛਲੀ ਸਰਕਾਰ ਅਤੇ ਪਿਛਲੀ ਤੋਂ ਪਿਛਲੀ ਸਰਕਾਰ ਦੇ ਵਿੱਚ ਇਸ ਜ਼ਮੀਨ ਨੂੰ, ਜਿਹੜੀ ਨਗਰ ਕੌਂਸਲ ਦੀ ਮਾਲਕੀਅਤ ਦੀ ਅਰਬਾਂ ਰੁਪਏ ਦੀ ਜ਼ਮੀਨ ਹੈ, ਜੀਟੀ ਰੋਡ ਦੇ ਉੱਤੇ ਪੈਂਦੀ 54 ਵਿੱਘੇ ਜ਼ਮੀਨ ਹੈ, ਇਸ ਜ਼ਮੀਨ ਨੂੰ ਇਹਨਾਂ ਨਜਾਇਜ਼ ਕਬਜ਼ਦਾਰਾਂ ਦੇ ਹੱਕ ਦੇ ਵਿੱਚ ਇਹਨਾਂ ਦੇ ਨਾਮ ਦੇ ਚੜ੍ਹਾਉਣ ਦੇ ਮਤੇ ਵੀ ਪਹਿਲਾਂ ਪੈ ਚੁੱਕੇ ਨੇ ਕਮੇਟੀ ਦੇ ਵਿੱਚ। ਪਰ ਜਿਵੇਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਤੁਹਾਨੂੰ ਯਾਦ ਹੋਣਾ ਕਿ ਅਪ੍ਰੈਲ 2022 ਦੇ ਵਿੱਚ ਸਰਕਾਰ ਬਣੀ ਸੀ, 22 ਮਈ 2022 ਦੇ ਵਿੱਚ ਨਗਰ ਕੌਂਸਲ ਨੇ ਮਤਾ ਪਾਇਆ ਸੀ ਕਿ ਅਸੀਂ ਇਹ ਜਗ੍ਹਾ ਜਿਹੜੀ ਹੈ ਖਾਲੀ ਕਰਾਉਣ ਲਈ ਪੀਪੀ ਐਕਟ ਦੇ ਅਧੀਨ ਹੈ ਜਿਹੜਾ ਇਸ ਕੇਸ ਨੂੰ ਪਰਸਿਊ ਕਰਾਂਗੇ। ਉਸ ਵੇਲੇ ਸਥਿਤੀ ਇਹ ਸੀ ਕਿ ਪੀਪੀ ਐਕਟ ਦੀਆਂ ਜਿਹੜੀਆਂ ਪਾਵਰਾਂ ਨੇ ਉਹ ਕਿਸੇ ਅਧਿਕਾਰੀ ਕੋਲ ਡੈਲੀਗੇਟਿਡ ਨਹੀਂ ਸੀ।
ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਕਿ ਵਿਧਾਨ ਸਭਾ ਦੇ ਵਿੱਚ ਇਸ ਮਸਲੇ ਨੂੰ ਵੀ ਮੈਂ ਚੱਕਿਆ ਸੀਗਾ ਕਿ ਜਿਹੜੇ ਪੀਪੀ ਐਕਟ ਦੀਆਂ ਪਾਵਰਾਂ ਨੇ, ਇਹ ADC ਜਿਹੜੇ ਆਪਣੇ ਜੀ ਨੇ, ਉਹਨਾਂ ਨੂੰ ਡੈਲੀਗੇਟ ਕੀਤੀਆਂ ਜਾਣ। ਮੇਰੇ ਇਹ ਮਤਾ ਚੱਕਣ ਤੋਂ ਬਾਅਦ, ਇਹ ਮੁੱਦਾ ਚੱਕਣ ਤੋਂ ਬਾਅਦ ਪੀਪੀ ਐਕਟ ਦੀਆਂ ਪਾਵਰਾਂ ADC ਸਾਹਿਬ ਨੂੰ ਇਹ ਡੈਲੀਗੇਟ ਹੋਈਆਂ, ਪੂਰੇ ਪੰਜਾਬ ਵਾਸਤੇ ਇਹ ਆਰਡਰ ਲਾਗੂ ਹੋਇਆ। ਉਦੋਂ ਬਾਅਦ ਪਿਛਲੇ ਲਗਭਗ 6-7 ਮਹੀਨੇ ਤੋਂ ਅਸੀਂ ਨਗਰ ਕੌਂਸਲ ਦੇ ਵਕੀਲ ਦੇ ਰਾਹੀਂ ਇਸ ਕੇਸ ਨੂੰ ਪਰਸੂ ਕਰ ਰਹੇ ਹਾਂ ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਫੈਸਲਾ ਜਿਹੜਾ ਇਹ ਨਗਰ ਕੌਂਸਲ ਦੇ ਹੱਕ ਦੇ ਵਿੱਚ ਹੋਇਆ। ਰਿਟਨ ਆਰਡਰ ਦੀ ਅਸੀਂ ਵੇਟ ਕਰ ਰਹੇ ਹਾਂ, ਆਉਣ ਵਾਲੇ 1.5-2 ਹਫ਼ਤੇ ਦੇ ਵਿੱਚ ਇਹ ਰਿਟਨ ਆਰਡਰ ਵੀ ਸਾਡੇ ਕੋਲ ਆ ਜਾਊਗਾ ਤੇ ਉਸ ਤੋਂ ਬਾਅਦ ਅਸੀਂ ਇਸ ਜ਼ਮੀਨ ਨੂੰ ਖਾਲੀ ਕਰਾਉਣ ਦੀ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਕਰਾਂਗੇ। ਅਸੀਂ ਪਲਾਨ ਕਰਾਂਗੇ, ਸਾਰੇ ਨਗਰ ਕੌਂਸਲ ਦੀ ਅਗਲੀ ਮੀਟਿੰਗ ਦੇ ਵਿੱਚ ਇਸ ਮਸਲੇ ਨੂੰ ਡਿਸਕਸ ਕਰਾਂਗੇ ਕਿ ਇਹ ਜਿਹੜੀ ਲਗਭਗ 10 ਤੋਂ 11 ਏਕੜ ਦੇ ਵਿਚਾਲੇ ਜਿਹੜੀ ਇਹ ਪ੍ਰਾਈਮ ਲੈਂਡ GT road ਦੇ ਉੱਤੇ ਜਿਹੜੀ ਹੁਣ ਖਾਲੀ ਹੋਣ ਜਾ ਰਹੀ ਹੈ, ਇਹਦੇ ਵਿੱਚ ਸ਼ਹਿਰ ਦੇ ਲਈ ਕਿਹੜੀਆਂ ਸਾਂਝੀਆਂ ਸਹੂਲਤਾਂ ਅਸੀਂ ਕ੍ਰੀਏਟ ਕਰਨੀਆਂ ਹੈ, ਅਗਲੀ ਨਗਰ ਕੌਂਸਲ ਦੀ ਮੀਟਿੰਗ ਦੇ ਵਿੱਚ ਅਸੀਂ ਵਿਚਾਰਾਂਗੇ।
ਬਹੁਤ ਬਹੁਤ ਧੰਨਵਾਦੀ ਹਾਂ MLA ਸਾਹਿਬ ਦੀ ਸੋਚ ਕਰਕੇ, ਜਿਨ੍ਹਾਂ ਸਦਕਾ ਇਹ ਕੰਮ ਹੋਇਆ। ਕਿਉਂਕਿ ਇਹ ਹਿਸਾਬ ਲਾ ਲਓ ਸੀ 50 ਸਾਲ ਤੋਂ ਹੀ ਇਹ ਕਬਜ਼ਾਧਾਰੀ ਬੈਠੇ ਨੇ ਅਤੇ ਕੋਈ ਕਾਰਵਾਈ ਨਹੀਂ ਹੋ ਰਹੀ ਸੀ। ਅਤੇ ਮੈਂ ਬਹੁਤ ਹੀ ਧੰਨਵਾਦੀ ਹਾਂ ਸਾਡੀ ਸਾਰੀ ਟੀਮ ਕੌਂਸਲ ਦੀ, ਜਿੰਨੇ ਸਾਡੇ MC ਸਾਹਿਬ ਨੇ ਅਤੇ ਜਿੰਨਾ MLA ਸਾਹਿਬ ਦੀ ਰਹਿਨੁਮਾਈ ਵਿੱਚ ਕੰਮ ਹੋਇਆ। ਅਤੇ ਅਸੀਂ ਬਹੁਤ ਹੀ ਜਲਦੀ ਇਹ ਅਗਲੀ ਮੀਟਿੰਗ, ਜਿਵੇਂ MLA ਸਾਹਿਬ ਦੱਸਿਆ ਸੀ, ਅਗਲੀ ਮੀਟਿੰਗ 'ਚ ਇਹਨੂੰ ਦੇਖਾਂਗੇ ਸ਼ਹਿਰ ਲਈ ਸਾਨੂੰ ਵਧੀਆ ਚੀਜ਼ ਕੀ ਹੋ ਸਕਦੀ ਹੈ। MLA ਸਾਹਿਬ ਜਿਵੇਂ ਪਹਿਲਾਂ ਵੀ ਸ਼ਹਿਰ ਦੀ ਬਿਹਤਰੀ ਲਈ ਕੰਮ ਕਰਦੇ ਆ ਰਹੇ ਨੇ, ਉਵੇਂ ਅਸੀਂ ਇਹਨਾਂ ਦੀ ਰਹਿਨੁਮਾਈ ਹੇਠ ਹੁਣ ਜਿਹੜਾ ਨਵਾਂ ਜਿਹੜਾ 10-11 ਕਿੱਲੇ ਨੇ, ਉਹ 'ਚ ਕੋਈ ਐਸੀ ਚੀਜ਼ ਯਾਦਗਾਰ ਬਣਾਵਾਂਗੇ, ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਜਿਹੜੀ ਕਿ ਮੈਨੂੰ ਲੱਗਦਾ।